ਜਵਾਨ ਬੱਚੇ ਬੱਚਿਆਂ ਨੂੰ ਤੇ ਇਹਨਾਂ ਨੂੰ ਸਾਰਿਆਂ ਨੂੰ ਜੜੀਆਂ ਗਿਆ ਲੋੜੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਸਤਗੁਰ ਸੱਚੇ ਪਾਤਸ਼ਾਹ ਦੇ ਚਰਨਾ ਤੇ ਅਰਦਾਸ ਕਰਦਾ ਕਿ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਖੁਸ਼ੀਆਂ ਖੜੇ ਬਖਸ਼ੇ ਤੁਹਾਡੇ ਘਰਾਂ ਦੇ ਵਿੱਚ ਰੌਣਕ ਖੁਸ਼ੀਆਂ ਖੜੇ ਰਹਿਣ ਚਾਹ ਵਾਹਿਗੁਰੂ ਤੁਹਾਨੂੰ ਚੰਗੀ ਕਲਾ ਬਖਸ਼ੇ ਬੜਾ ਖੁਸ਼ੀਆਂ ਦਾ ਮੌਕਾ ਹੈ ਤੇ ਤੁਹਾਨੂੰ ਮੈਂ ਇਸ ਗੱਲ ਦੀ ਵੀ ਵਧਾਈ ਦਿੰਦਾ ਕਿ ਤੁਸੀਂ ਬਲੌਕ ਸੰਤੀ ਜਿਹੜਾ ਪ੍ਰਸ਼ਾਸਨ ਦੇ ਵਿੱਚ ਜਿਹੜਾ ਪ੍ਰੇਸ਼ਰ ਦੇ ਵਿੱਚ 100% ਤੇ ਬਲਾਕ ਸੰਤੇ ਚ 2/3 ਜਿਹੜੀ ਮжоਰਿਟੀ ਜਿੱਤ ਕੇ ਤੁਸੀਂ ਆਏ ਹੋ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਉਸਤਿਕ ਜੈਂ ਵਿਧਾਈਆਂ ਔਰ ਆਪਾਂ ਖੁਸ਼ੀਆਂ ਵੀ ਬਣਾਣੀਆਂ ਔਰ ਇਹਦੇ ਨਾਲ ਨਾਲ ਸਭ ਤੋਂ ਪਹਿਲਾਂ ਜਿਹੜਾ ਮੇਰਾ ਮਹਿਕਮਾ ਹੈ ਸਿਹਤ ਸਭ ਦੀ ਜ਼ਰੂਰੀ ਹੈ। ਤੋਂ ਇਸ ਕਰਕੇ ਮੇਰੀ ਕੋਸ਼ਿਸ਼ ਹੈ ਵੀ ਜਿਹੜਾ ਆਉਣ ਵਾਲਾ ਸਾਲ ਹੈ ਇਹਦੇ ਵਿੱਚ ਤੁਹਾਡੇ ਸਾਰਿਆਂ ਦੇ ਤੁਹਾਡੇ ਨਗਰ ਨੂੰ ਸਾਰਿਆਂ ਨੂੰ ਤੁਸੀਂ ਕਹਿ ਸਕਦੇ ਹੋ ਕਿ ਅਗਲੇ 3 ਮਹੀਨੇ ਦੇ ਵਿੱਚ ਵਿੱਚ ਸਾਰਿਆਂ ਦੀ ਜੇਬ ਦੇ ਵਿੱਚ 10 ਲੱਖ ਰੁਪਏ ਦਾ ਕਾਰਡ ਹੋਗਾ। ਜੋ ਨਹੀਂ ਹਾਸ਼ੀਆ। ਜੋ ਸਿਰ ਕਰੋ। ਜੋ ਨਹੀਂ ਹਾਸ਼ੀਆ। ਬਹੁਤ ਬਹੁਤ ਧੰਨਵਾਦ ਬਿੰਦੂ ਜੀ। ਇਹਦੇ ਨਾਲ-ਨਾਲ ਮੇਰੀ ਕੋਸ਼ਿਸ਼ ਆ ਕਿ ਸਾਰ ਇੱਕ ਇਹ ਜਿਹੜਾ ਕਿਉਂਕਿ ਸਿਹਤ ਮੰਤਰੀ ਦੀ ਕਨਸਟੀਚਿਊਐਂਸੀ ਵੀ ਆ ਉਸੇ ਵੰ ਨੂੰ ਐਮਐਲਏ ਬਣਾਇਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਇਹ ਮਾਨ ਦੇ ਦਿੱਤਾ ਅਸੀਂ ਪਿੰਡ ਕਲੀਨਿਕ ਉਹਨਾਂ ਜਾ ਰਹੇ ਹਾਂ ਤੇ ਦੀ ਸ਼ੁਰੂਆਤ ਵੀ ਪਟਾੜੇ ਤੋਂ ਕਰਾਂਗੇ ਕਿ ਸਾਰੇ ਪਿੰਡਾਂ ਦੇ ਵਿੱਚ ਪਿੰਡ ਕਲੀਨਿਕ ਉਹਨਾਂ ਵਾਹ ਤੁਸੀਂ ਇੱਕ ਬਹੁਤ ਵਧੀਆ ਇੱਕ ਸਾਫ਼ ਸੁਥਰਾ ਕਮਰਾ ਉਹਦੀ ਜੇ ਕੋਈ ਥੋੜੀ-ਮੋਟੀ ਰਿਪੇਅਰ ਚਾਹੀਦੀ ਹੋਵੇ ਉਹ ਵੀ ਕਰਾ ਦਾਂਗੇ ਨਾਲ ਵਾਸ਼ਰੂਮ ਆਉਣਾ ਜ਼ਰੂਰੀ ਹੈ ਪੇਸ਼ੈਂਟਾਂ ਦਾ ਕੋ ਟੈਸਟ ਕਰਨਾ ਹੋਰ ਸਾਰਾ ਸਾਫ ਸੁੱਧਾ ਕਮਰਾ ਤਿਆਰ ਕਰਾ ਲਓ ਇੱਕ ਤੇ ਉੱਥੇ ਮੈਡੀਕਲ ਸਟਾਫ ਆਏਗਾ ਦਵਾਈਆਂ ਸਾਰੀਆਂ ਮਿਲਣਗੀਆਂ ਟੈਸਟ ਵਰਡ ਜਨਾਬੰਦਾ ਦੇ ਵਿੱਚ ਇਹਦੇ ਨਾਲ ਨਾਲ ਜਿਹੜੇ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਉਹ ਜਿੱਥੇ ਤੌਰ ਤੇ ਤੁਹਾਨੂੰ ਦਿੱਕਤ ਆਦੀ ਆ ਤੇ ਜੇ ਕੋਈ ਬੰਦਾ ਬਿਮਾਰ ਹੋਏਗਾ ਤੁਸੀਂ ਉਹਨੂੰ ਸਕੂਟਰ ਮੋਟਰਸਾਈਕਲ ਤੇ ਗੱਡੀ ਚ ਬਿਠਾ ਕੇ ਸ਼ਹਿਰ ਲੈ ਜਾਓਗੇ ਤੇ ਜਿਹੜੇ ਤੁਹਾਡੇ ਫਰੰਟ ਦੇ ਵਿੱਚ ਲਵੇਰਾ ਪਸ਼ੂ ਖਾਸ ਕਰਕੇ ਜਿਹੜੇ ਪਸ਼ੂ ਵੀ ਹੁੰਦੇ ਆ ਉਹ ਵੀ ਇੱਕ ਤਰ੍ਹਾਂ ਦਾ ਜਿਹੜੇ ਤੁਹਾਡੇ ਪਰਿਵਾਰ ਦੀ ਪਰਬਲਿਸ਼ ਕਰਦੇ ਤੁਸੀਂ ਬੱਚਾ ਜੇ ਦੁੱਧ ਮਿਲੇਗਾ ਤਾਂ ਉਹਨਾਂ ਦੀ ਸਿਹਤ ਠੀਕ ਹੋਏਗੀ ਪਰਿਵਾਰ ਨੇ ਵੀ ਚਾਹ ਲੈਣੀ ਆ ਮਿਲਕ ਜਿਹੜਾ ਹੈਗਾ ਆਪਣੇ ਨਿਊਟ੍ਰੀਸ਼ਨ ਦਾ ਬਹੁਤ ਇੰਪੋਰਟੈਂਟ ਪਾਰਟ ਹੈ ਤੇ ਉਹਨਾਂ ਦੀ ਦੇਖਭਾਲ ਲਈ ਵੀ ਆ ਪਿੱਛੇ ਖੜੀਆਂ ਗੱਡੀਆਂ ਖੜੀਆਂ ਜੀ ਇਹ ਵੀ ਮੈਂ ਹਫ਼ਤੇ ਦਸ ਦੇ ਵਿੱਚ ਸੇਵਾ ਸ਼ੁਰੂ ਕਰਾਂਗਾ ਹਰ ਪਿੰਡ ਦੇ ਵਿੱਚ ਪਸ਼ੂਆਂ ਦਾ ਡਾਕਟਰ ਫਾਰਮਾਸਿਸਟ ਇੱਕ ਟੀਮ ਉੱਥੇ ਐਂਬੂਲੈਂਸ ਆਇਆ ਕਰੇਗੀ ਪੁੱਛੇਗੀ ਜੇ ਤੁਹਾ ਕੋ ਪਸ਼ੂ ਬੁਹਾੜ ਟੱਲਾ ਪੱਠਾ ਹੋਏਗਾ ਪਸ਼ੂਦਾਲਾ ਆਦਿ ਹੋਏਗਾ ਜੀ ਬੰਦਿਆਂ ਦੇ ਨਾਲ ਨਾਲ ਇਹਦੇ ਨਾਲ ਨਾਲ ਹਰ ਪਿੰਡ ਦੇ ਵਿੱਚ ਜਿੰਨੇ ਵੀ ਸਕੂਲ ਆਉਂਦੀਆਂ ਉਹ ਲਿਸਟ ਬਣਾ ਲਈ ਆ ਤੁਸੀਂ ਵੀ ਉਹਦੇ ਚ ਟਰਸਟ ਲਾਓ ਕਿਉਂਕਿ ਜਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਵਾਸਤੇ ਬਹੁਤ ਕੋਸ਼ਿਸ਼ ਕਰਦੇ ਹੋ ਤੁਹਾਡੀ ਕੋਸ਼ਿਸ਼ ਹੁੰਦੀ ਆ ਕਿ ਬੱਚਾ ਵਾਸਤੇ ਘਰ ਵੀ ਜੋੜ ਜਾਈਏ ਬੈਕ ਵਿੱਚ ਵੀ ਚਾਰ ਪੈਸੇ ਛੱਡ ਜਾਈਏ ਉਹਨਾਂ ਵਾਸਤੇ ਕੋਈ ਜ਼ਮੀਨ ਜਾਇਦਾਦ ਹਰ ਬੰਦਾ ਕੋਸ਼ਿਸ਼ ਕਰਦਾ ਕਿ ਮੇਰੇ ਬੱਚੇ ਨੂੰ ਨੌਕਰੀ ਲਵਾ ਦੇਵੋ ਕਿਤੇ ਕੰਮ ਤੇ ਲਵਾ ਦੇਵੋ ਕੋਈ ਕੰਮ ਸ਼ੁਰੂ ਕਰਾ ਦੇਵੋ ਇਹਦੇ ਨਾਲ ਨਾਲ ਉਸ ਬੱਚੇ ਨੂੰ ਪਿੰਡ ਦੇ ਵਿੱਚ ਪਾਣੀ ਸਾਫ਼ ਹੋਵੇ ਹਵਾ ਸਾਫ਼ ਹੋਵੇ ਹਵਾ 'ਚ ਆਕਸੀਜਨ ਹੋਵੇ ਤੇ ਉਹ ਤੁਸੀਂ ਆਪਣੇ ਪਿੰਡ ਦੀ ਸਾਰਿਆਂ ਨੇ ਪ੍ਰਾਇਰ ਬਣਾ ਕੇ ਮੈਨੂੰ ਦੇਣੀ ਆ ਕਿ ਜਿਹੜਾ ਪਿੰਡ ਦਾ ਟੂਬਾ ਜਿਵੇਂ ਸੋਹਣੇ ਵਾਲੇ ਸਰਪੰਚ ਸਾਹਿਬ ਨੂੰ ਹੁਣੇ ਮਿਲੇ ਸੀ ਜਿਸ ਤਰ੍ਹਾਂ ਸੋਹਣੇ ਵਿੱਚ ਆ ਆਨੰਦਪੁਰ ਕేశੋ ਵਿੱਚ ਬਣਾਇਆ ਸਾਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਟੋਬੇ ਸਾਫ ਬਣਾ ਕੇ ਜਿਹਦੇ ਵਿੱਚ ਕਿਸੇ ਪਾਸੇ ਪਿੰਡ ਦੇ ਆਸੇ-ਪਾਸੇ ਗੰਦਗੀ ਨਾ ਹੋਵੇ ਟੋਬੇ ਦਾ ਪਾਣੀ ਸੜਕਾਂ ਤੇ ਨਾ ਆਵੇ ਤੇ ਉਹਨੂੰ ਸਾਫ ਕਰਕੇ ਵਾਹਿਓ ਕਰਕੇ ਤੇ ਇੱਕ ਪਿੰਡ ਦੇ ਵਿੱਚ ਜਗ੍ਹਾ ਲੱਭੋ 1.5-2 ਏਕੜ ਜਿੱਥੇ ਆਪਾਂ ਜੰਗਲ ਲਾਣਾ ਦੇਤੇ ਤੁਸੀਂ ਜਾ ਕੇ ਸੈਰ ਵੀ ਕਰ ਸਕੋ ਪੰਛੀ ਵੀ ਰਹਿਣ ਛਿੜੀਆਂ ਕਹਿੰਦੇ ਤੁਸੀਂ ਪਰ ਉਹ ਛਿੜੀਆਂ ਹੁੰਦੀਆਂ ਸੀ ਇੱਕ ਦਵਾਰਾ ਛਿੜੀਆਂ ਨੇ ਆਣੀਆਂ ਜਿਹਦੇ ਨਾਲ ਪੰਛੀ ਆਣਗੇ ਉਹ ਸਾਡੀਆਂ ਚਿਟੀਆਂ ਸੁੱਡੀਆਂ ਦਾ ਨਾਲ ਪੁੰਡੀਆਂ ਸੁੱਡੀਆਂ ਸਾਰੀਆਂ ਖਾ ਜਾਂਦੇ ਅਸੀਂ ਸਾਫ ਸੁਥਰੀ ਜਗ੍ਹਾ ਨੂੰ ਚਾਹੀਦੀ ਆ ਪਿੰਡ ਦੀ ਫਿਰਨੀ ਸਾਫ ਥੋੜੀ ਚਾਹੀਦੀ ਆ ਸੋ ਆਪਾਂ ਖਾਸ ਕਰਕੇ ਜਿਹੜਾ ਇਹ ਲੋਹੜੀ ਆ ਅਸੀਂ ਤੇਜਨੂ ਵੀ ਸਰਕਾਰੀ ਤੋਂ ਆਪਣੇ ਤੇਹਰਾ ਨੂੰ ਸਰਕਾਰੀ ਤੌਰ ਦੇ ਉੱਤੇ ਜਿਹੜੀ ਹਮੇਸ਼ਾ ਹਰ ਸਾਲ ਬਣਾਉਂਦੇ ਆ ਅਸੀਂ ਕੁੜੀਆਂ ਦੀ ਲੋਹੜੀ ਕੁੜੀਆਂ ਨੂੰ ਕੁੜੀਆਂ ਬਚਾਓ ਤੇ ਮੁੰਡੇ ਪੜਾਓ ਇਹ ਵਹਿਮ ਸ਼ੁਰੂ ਕਰਦੀ ਆ ਜੀ ਕੁੜੀਆਂ ਪੜ ਰਹੀਆਂ ਜੀ ਜੇ ਕੁੜੀ ਐਮਏ ਪਾਸਾ ਜਾਂ ਕਹਿੰਦੇ ਮੁੰਡਾ ਘੱਟੋ ਵੱਟ ਬੀਏ ਤਾਂ ਪਾਸ ਹੋਵੇ ਨਾ ਜੀ ਇਸ ਕਰਕੇ ਮੁੰਡਿਆਂ ਨੂੰ ਵੀ ਪੜ੍ਹਾਉਣ ਦੀ ਲੋੜ ਹੈ ਕੁੜੀਆਂ ਨੂੰ ਬਚਾਉਣ ਦੀ ਲੋੜ ਹੈ ਕੁੜੀਆਂ ਪੜ੍ਹ ਜਾਂਦੀਆਂ ਫਿਰ ਉਹਨਾਂ ਨੂੰ ਪੜ੍ਹਨ ਦਾ ਮੌਕਾ 줘 ਦਿਆ ਔਰ ਹਰ ਪਿੰਡ ਦੇ ਵਿੱਚ ਅੱਜ ਮੇਰੇ ਖਾਲ ਸਿਬੜੋ ਤੋਂ ਆ ਜਾਈ ਬੈਠੀਆਂ ਬੇਟੀਆਂ ਮੇਰੀਆਂ ਇਹ ਨੌਜਵਾਨ ਜਿਹੜੀ ਜਵਾਨੀ ਮੁੰਡਿਆਂ ਤੇ ਨਹੀਂ ਆਂਦੀ ਕੁੜੀਆਂ ਤੇ ਵੀ ਆਦੀ ਹੈ ਇਹਨਾਂ ਦੀ ਵੀ ਨੌਜਵਾਨ ਸਭਾ ਜਿਹੜੀ ਕੁੜੀਆਂ ਦੀ ਵੀ ਹੋਣੀ ਚਾਹੀਦੀ ਹੈ ਨੌਜਵਾਨ ਸਭਾ ਮੁੰਡੇ ਨੌਜਵਾਨ ਸਭਾ ਕੁੜੀਆਂ ਠੀਕ ਹੈ ਇਹਾਂ ਦੀ ਵੀ ਹੋਣੀ ਚਾਹੀਦੀ ਹੈ ਇਹਨਾਂ ਨੂੰ ਵੀ ਤੁਹਾਡੇ ਕੋਲ ਕੁੜੀ ਆ ਜਿਹੜੀ ਮੱਲਾ ਆਪਣਾ ਮੈਡਲ ਜਿੱਤ ਕੇ ਲੈ ਕੇ ਆਈ ਹੈ ਜੀ 골ਡ ਮੈਡਲ ਜਿੱਤ ਕੇ ਲੈ ਕੇ ਆਈ ਹੈ ਜੀ ਕ੍ਰਿਕਟ ਦੇ ਵਿੱਚ ਸਰਬ੍ਰੀਤ ਕੋ ਤੇ ਸਾਡੇ ਹਰ ਪਿੰਡ ਚ ਸਰਬ੍ਰੀਤ ਬਾਰੇ ਆਈ ਹੈ ਜੀ ਉਹਨੂੰ ਗੱਲ ਉਹਨੂੰ ਮੌਕਾ ਮਿਲਿਆ ਕਿ ਨਹੀਂ ਮਿਲਿਆ ਮੈਂ ਉਹਦੇ ਮਾਪੇ ਦੀ ਉਹ ਖਾਸ ਕਰਕੇ ਉਹਦੇ ਬਾਪ ਦੀ ਸ਼ਲਾਘਾ ਕਰਦਾ ਕਿ ਉਹ ਮੋਗੇ ਤੋਂ ਆਪਣਾ ਕੰਮ ਛੱਡ ਕੇ ਪਟਿਆਲੇ ਆ ਕੇ ਕੁੜੀ ਨੂੰ ਟ੍ਰੇਨਿੰਗ ਦਵਾਈ ਆ ਤੇ ਕੁੜੀ ਨੇ ਪੂਰੇ ਦੇਸ਼ ਦਾ ਨਾਮ ਰੌਸ਼ਨ ਕੀਤਾ ਆਪਣੇ ਮਾਪੇ ਦੇ ਨਾਮ ਤੇ ਤੇ ਇਹ ਬਾਰੇ ਜਿਹੜੇ ਕੰਮ ਹੈ ਆਪਾਂ ਇਹਦੇ ਨਾਲ ਨਾਲ ਮੈਂ ਕੋਸ਼ਿਸ਼ ਕਰਦਾ ਕਿ ਫੜੇ ਹਰ ਸੁੱਖ ਦੁੱਖ ਵਿੱਚ ਪਹੁੰਚਾਂ ਅੱਗੇ ਪਹੁੰਚਦਾ ਪਿੱਛੇ ਪਹੁੰਚਦਾ ਜਦੋਂ ਵੀ ਪਹੁੰਚਾਂ ਮੇਰੀ ਕੋਸ਼ਿਸ਼ ਹੋਏਗੀ ਤੇ ਲੇਕਿਨ ਮੇਰਾ ਹੁਣ ਜ਼ਿੰਮੇਵਾਰੀ ਤੁਸੀਂ ਮੈਨੂੰ ਵੰਢੀ ਦੇਤੀ ਆ ਤਾਂ ਮੈਂ ਸਾਰੇ ਪੰਜਾਬ ਦੇ ਦੁੱਖ ਸੁੱਖ ਦੇ ਵਿੱਚ ਵੀ ਅੱਜ ਮੈਂ ਇੱਥੇ ਆ ਜੀ ਕੱਲ ਨੂੰ ਚੰਡੀਗੜ੍ਹ ਹੈ ਪਰਸੋਂ ਨੂੰ ਮੁਕਸਦ ਉਸ ਤੋਂ ਅਗਲੇ ਦਾ ਨਮਰਸਰ ਹੁਣ ਇਹ ਵੀ ਤਾਂ ਕੰਮ ਕਰਨੇ ਪੈਣਗੇ ਜੀ ਠੀਕ ਹੈ ਜੇ ਮੁੰਡਾ ਫੌਜ ਚ ਭੱਜਤੀ ਹੋ ਜਾਂਦਾ ਫਿਰ ਤਾਂ ਉਹ ਛੁੱਟੀਆਂ ਤੇ ਆਉਂਦਾ ਨਾ ਜੀ ਤੇ ਜਦੋਂ ਆਉਂਦਾ ਕੋਈ ਤੋਹਫਾ ਲੈ ਕੇ ਆਉਂਦਾ ਮੈਂ ਵੀ ਤਾਂ ਇਹੀ ਕਰਦਾ ਜੀ ਇਹ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਸੁਭਾਲਣੀਆਂ ਤੁਸੀਂ ਆਪਣੇ ਪਿੰਡ ਨੂੰ ਆਪਣੇ ਮਹੱਲੇ ਨੂੰ ਆਪਣੇ ਨਗਰ ਨੂੰ ਹੋਰ ਜਿਹੜਾ ਆਪਣੇ ਇਲਾਕੇ ਨੂੰ ਉਹਨੂੰ ਤੁਸੀਂ ਉਹਦੀ ਡਿਵੈਲਪਮੈਂਟ ਵਾਸਤੇ ਉਹਦੀ ਪਲਾਨ ਬਣਾਣੀ ਹੈ ਜਿਵੇਂ ਮੇਰੀ ਜਿਉ ਮੇਰੀ ਕੋਸ਼ਿਸ਼ ਆ ਬਿਜਵੇਂ ਸਰਦ ਰੋਡ ਆ ਕੁੰਮਨਗਰ ਵਾਲਿਆਂ ਨੇ ਸਾਥ ਦਿੱਤਾ ਅੱਗੇ ਹੁਣ ਕਮਲ ਕਲੋਨੀ ਵਾਲੇ ਦੂਜੀਆਂ ਕਲੋਨੀਆਂ ਛੋੜ ਰਹੀਆਂ ਮਰ ਜਿੱਧਰ ਵੀ ਪਟਾਰੂ ਆਈਏ ਪਾਰ ਕੀ ਪਾਰ ਕੋਨੇ ਸਹੀ ਹੈ ਸ਼ਹਿਰ ਦੀ ਦਿੱਖ ਵਧੀਆ ਹੋਣੀ ਚਾਹੀਦੀ ਹੈ ਸ਼ਹਿਰ ਦੇ ਵਿੱਚ ਵੀ ਕਿਤੇ ਗੰਦਗੀ ਨਹੀਂ ਹੋਣੀ ਚਾਹੀਦੀ ਨਾ ਪਿੰਡ ਵਿੱਚ ਨਾ ਸ਼ਹਿਰ ਦੇ ਵਿੱਚ ਜੇ ਤੁਹਾਡਾ ਪਿੰਡ ਸਾਫ਼ ਹੋਏਗਾ ਤਾਂ ਬਿਮਾਰੀਆਂ ਘੱਟ ਹੋਣਗੀਆਂ ਜਾਂ ਵੱਧ ਹੋਣਗੀਆਂ ਠੀਕ ਹੈ ਜੀ ਥਾ ਸਾਡੇ ਕੂੜਾ ਨਹੀਂ ਹੋਣਾ ਬਾਹਰ ਤੁਹਾਡੇ एमआरएफ ਬਣਾ ਕੇ ਦਿੱਤੇ ਆ ਪਿੰਡ ਦੇ ਵਿੱਚ ਕਿਤੇ ਵੀ ਕੂੜਾ ਨਹੀਂ ਹੋਣਾ ਚਾਹੀਦਾ ਨਾਲੇ ਪਿੰਡ ਦੇ ਬੰਦਿਆਂ ਨੂੰ ਰੋਜ਼ਗਾਰ ਮਿਲੇਗਾ ਆ ਥਾਪਰ ਵਾਲੇ ਕੂੜੇ ਤੋਂ 40 ਲੱਖ ਰੁਪਏ ਆ ਸਾਲ ਕਮਾਉਂਦੇ ਆ ਉਹ ਜਿਹੜੇ ਉੱਥੇ ਵਰਕਰ ਆ ਉਹਨਾਂ ਨੂੰ ਵੰਡ ਦਿੰਦੇ ਆ ਹੋਰ ਮਿਹਨਤ ਕਰਦੇ ਆ ਹੋਰ ਜ਼ਿਆਦਾ ਕਮਾਉਂਦੇ ਆ ਕੂੜਾ ਦੀ ਵਧੀਆ ਸਮਾਨ ਉਹਦਾ ਕੋਈ ਖਾਦ ਬਣਾ ਲਈ ਕੋਈ ਚੀਜ਼ ਬੇਸਤੀਤੀ ਕਿਸੇ ਦੀ ਕੋਈ ਚੀਜ਼ ਅੱਗੇ ਅੱਗੇ ਡੈਕੋਰੇਸ਼ਨ ਪੀਸ ਬਣਾ ਲੈਂਦੇ ਆ ਜਾਂ ਹੋਰ ਉਹਦਾ ਕੋਈ ਯੂਜ਼ ਕਰਦੇ ਆ ਸੋ ਇਹ ਜਿਹੜੇ ਸਾਰੇ ਕੰਮ ਆ ਆਪਣੇ ਇਹ ਆਪਾਂ ਮਿਲ ਕੇ ਕਰਦੇ ਆ ਤੇ ਲੋੜੀ ਜਿਹੜੀ ਆਪਾਂ ਹੈਗੀ ਆ ਇਹ ਅਦੁੱਲਾ ਪੱਟੀ ਵਾਲੀ ਜਿਹੜੀ ਸੀ ਉਹਨੇ ਇੱਕ ਕੁੜੀਆਂ ਪਿੱਛੇ ਹੀ ਉਹਨਾਂ ਦੀ ਰੱਖਿਆ ਕਰਦੇ ਉਹਦਾ ਇੱਕ ਸੀਗਾ ਕਿ ਉਹਨੇ ਕੀਤਾ ਆਪਾਂ ਸੋ ਅਸੀਂ ਵੀ ਆਪਣੀਆਂ ਕੁੜੀਆਂ ਨੂੰ ਸਾਡੀਆਂ ਕੁੜੀਆਂ ਕੋਈ ਵੀ ਜਿਹੜੀਆਂ ਔਰਤਾਂ ਹੈਗੇ ਆ ਉਹ 60 70% ਖੂਨ ਦੀ ਕੰਮ ਜਾਂਦਾ ਵਿੱਚ ਬੱਚਿਆਂ ਦੇ ਵਿੱਚ 70% ਔਰਤਾਂ 52 60% ਇਹ ਨਹੀਂ ਹੋਣਾ ਚਾਹੀਦਾ ਹਰ ਔਰਤ ਜੇ ਔਰਤਾਂ ਤੰਦਰੁਸਤ ਹੋਣਗੀਆਂ ਤਾਂ ਪਰਿਵਾਰ ਤੰਦਰੁਸਤ ਹੋਵੇਗਾ ਜੇ ਪਰਵਾਰ ਤੰਤਰ ਹੋਸਤ ਹੋਏਗਾ ਤਾਂ ਪ੍ਰਿੰਟ ਤੰਤਰ ਹੋਸਤ ਹੋਏਗਾ ਜੇ ਸਾਰੇ ਪ੍ਰਿੰਟ ਤੰਤਰ ਹੋਸਤ ਹੋ ਜਾਣਗੇ ਮੰਨੇ ਤੰਤਰ ਹੋ ਜਾਣਗੇ ਤਾਂ ਪੰਜਾਬ ਤੰਤਰ ਹੋਸਤ ਹੋਏਗਾ ਤਾਂ ਹੀ ਅੰਗਰੇਜ਼ਾ ਪੰਜਾਬ ਬਣੇਗਾ ਨਾ ਜੀ ਤੇ ਉਹਨੂੰ ਦੇਖ ਕੇ ਉਹਦੀ ਨਕਲ ਮਾਰ ਕੇ ਜਿਵੇਂ ਅਸੀਂ ਜਿਹਨੇ ਅਸੀਂ ਸਿਹਤ ਦੇ ਪ੍ਰੋਜੈਕਟ ਸ਼ੁਰੂ ਕੀਤੇ ਚਾਹੇ ਆਮ ਆਦਮੀ ਕਲੀਨਿਕ ਸੜਕ ਸੁਰੱਖਿਆ ਫੋਰਸ ਹੈ ਫਰਿਸ਼ਟ ਸਕੀਮ ਹੈ ਤੁਹਾਡੇ ਮਲਾਕਣਿਕ ਦੇ ਨਾਲ-ਨਾਲ ਜਿਹੜੇ ਤੁਹਾਡੇ ਜਿਹੜੇ ਆਪਣੇ ਡਿਸਟ੍ਰਿਕਟ ਦਾ ਹਸਪਤਾਲ ਉਹਦੇ ਵਿੱਚੋਂ ਸਵਾਮਾਸੀ ਦੇ ਰਹੇ ਆ ਨਿਵਲ ਟਰਾਂਸਪੋਰਟ ਕਰ ਰਹੇ ਆ ਪੂਰਾ ਸਾਰਾ ਦੇਸ਼ ਪੰਜਾਬ ਵੱਲੋਂ ਦੇਖ ਰਿਹਾ ਕਿ ਇਹੋ ਜਿਹਾ ਸਿਹਤ ਬੋਰਡ ਸਰੂਜ ਹੋਇਆ। ਇਹ ਬਹੁਤ ਵੱਡੀ ਗੱਲ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਖੁੱਲੀ ਛੁੱਟੀ ਦਿੱਤੀ ਹੈ ਜੀ। ਇਹ ਪੂਰੀ ਦੁਨੀਆ ਦੇ ਵਿੱਚ ਆਪਣੀ ਕਿਸਮ ਦੀ ਪਹਿਲੀ ਸਕੀਮ ਹੈ ਜੀ। ਨਹੀਂ ਤਾਂ ਜਿਹੜਾ ਬੀਮਾ ਹੁੰਦਾ ਉਹਦੇ ਵਾਸਤੇ ਲੋਕਾਂ ਨੂੰ ਪੈਸੇ ਦੇਣੇ ਪੈਂਦੇ ਹਜ਼ਾਰਾਂ ਰੁਪਏ ਤੇ ਜੇ ਬਿਮਾਰ ਹੋ ਜਾਏ ਬੰਦਾ ਐਕਸੀਡੈਂਟ ਹੋ ਜਾਏ ਲੱਕਵਾ ਮਾਰ ਦੇ ਤਾਂ ਮੱਜੇ ਦਾ ਨਾਕਦਦਾ ਬੰਦਾ ਕਿਸੇ ਦਾ ਡਾਇਲਸਿਸ ਹੋਵੇ ਸਾਰਾ ਪਰਿਵਾਰ ਕਰਜ਼ਾਈ ਹੋ ਜਾਂਦਾ ਜ਼ਮੀਨ ਗਹਿਣਾ ਘਟਾ ਸਾਰਾ ਕੁਝ ਗੱਟ ਜਾਂਦਾ। ਇੱਕ ਵੀ ਪੈਸਾ ਕਿਸੇ ਦਾ ਖਰਚ ਨਹੀਂ ਹੋਗਾ ਦੁਨੀਆ ਦੀ ਸਭ ਤੋਂ ਵਧੀਆ ਬੇਤਰੀਂਸ ਕੀ ਮਗੜੀ ਪੰਜਾਬ ਸਰਕਾਰ ਕਰਨ ਜਾ ਰਹੀ ਹੈ ਇਹ ਅਰਵਿੰਦ ਕੇਜਰੀਵਾਲ ਵੀ ਇਹ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ ਹੈ ਕੋਈ ਆਵਾਜ਼ ਇਹ ਮਨਾਂ ਕਿ ਬਿਜਲੀ ਦਾ ਨਾ ਹੋਵੇ ਹ ਅਰਵਿੰਦ ਕੇਜਰੀਵਾਲ ਮਨੀਸ਼ ਸੋਧਿਆ ਦੇਖੋ ਸਾਡੀ ਪਾਰਟੀ ਅਲੱਗ ਪਾਰਟੀ ਹੈ ਜੀ ਇਹ ਹੈ ਇਹ ਕਹਿੰਦੇ ਦਿੱਲੀ ਵਾਲੇ ਦਿੱਲੀ ਵਾਲੇ ਇਹਨਾਂ ਨੂੰ ਲੱਗਦਾ ਸ਼ੇਰ ਆ ਗਿਆ ਸ਼ੇਰ ਆ ਗਿਆ ਸ਼ੇਰ ਆ ਗਿਆ ਬਿਲਕੁਲ ਆ ਗਿਆ ਸ਼ੇਰ ਜੀ ਹੁਣ ਛੱਡ ਦਿੰਦੀ ਇਹਨਾਂ ਨੂੰ ਨਾ ਨਾ ਸਭ ਵੇਚਣ ਵਾਲਿਆਂ ਨੂੰ ਨਾ ਪ੍ਰਚਾਰ ਕਰਨ ਵਾਲਿਆਂ ਨੂੰ ਨਾ ਗੁੰਡਾ ਕਰਦੀ ਕਰਨ ਵਾਲਿਆਂ ਨੂੰ ਨਾ ਗੈਸ ਬਣਾਉਣ ਵਾਲਿਆਂ ਨੂੰ ਛੱਡ ਦੇ ਜੀਓ ਸ਼ੇਰ ਆ ਗਏ ਆ ਬਿਲਕੁਲ ਜੇ ਕੁਝ ਰਾਤ ਇਲੈਕਸ਼ਨ ਹੁੰਦੀ ਹੈ ਅਸੀਂ ਲੜੀ ਜਾ ਕੇ ਦਿੱਲੀ ਚ ਇਲੈਕਸ਼ਨ ਅਖੀ ਜਾ ਕੇ ਲੜੀ ਜਦੋਂ ਸਾਡੀ ਇਲੈਕਸ਼ਨ ਆ ਹੋਣ ਲੜ ਮੰਗੇ ਆ ਕੇ ਸਾਡੀ ਤਾਂ ਤਾਕਤ ਇਹ ਹੈ ਜੀ ਸਾਡੀ ਤਾਕਤ ਤਾਂ ਤੁਸੀਂ ਉਹ ਪਾਈ ਸਾਡਾ سرمਾਇਆ ਤਾਂ ਤੁਸੀਂ ਆ ਸਾਡੇ ਕੋਲੇ ਕਰੋੜੇ ਰੁਪਏ ਥੋੜੀ ਆ ਸਾਡੇ ਕੋਲ ਤਾਂ ਵਲੰਟੀਅਰ ਹੈ ਸਾਡੀ ਸਟਰੈਂਥ ਹੈ ਇਹਨਾਂ ਨੂੰ ਚੋਬਰੀਵਿਆ ਇਹ ਜਿਹੜਾ ਲੋਟੂ ਟੋਲਾ ਹੈ ਜਿਨ੍ਹਾਂ ਨੇ ਪੰਜਾਬ ਨੂੰ ਵੇਚ ਕੇ ਖਾ ਗਏ ਤੁਸੀਂ ਦੇਖ ਲਓ ਵੀ ਬਾਦਲਾਂ ਦੀ ਪ੍ਰਾਪਰਟੀ ਕਿੰਨੀ ਵਧੀਆ ਜੀ ਰਾਜ ਨਹੀਂ ਸੇਵਾ ਕਰਦੇ ਤੁਸੀਂ ਸੇਵਾ ਸੀ ਪ੍ਰਾਪਰਟੀ ਤੁਹਾਡੀ ਵਧੀ ਜਾ ਰਹੀਆਂ ਸੀਗਾ ਆਪ ਵੀ ਸਾਡਾ ਦੇਖ ਲਿਓ ਜੀ ਹੁਣ ਮੈਂ ਕੀ ਗੱਲ ਕਰਦਾ ਵੀ ਗਰੀਬਾਂ ਦੇ ਘਰ ਬਣਾ ਲੈ ਆ ਜੀ ਪਿੰਡਾਂ ਦੇ ਛੱਪੜ ਠੀਕ ਕਰਨੇ ਆ ਖੇਡ ਦੇ ਮੈਦਾਨ ਬਣਾਣੇ ਆ ਸਕੂਲ ਬਣਾਣੇ ਆ ਪਾਰਕ ਬਣਾਣੇ ਆ ਜੀ ਅਸੀਂ ਆਪਣੇ ਪਿੰਡਾਂ ਨੂੰ ਅੱਗੇ ਲੈ ਕੇ ਜਾਣਾ ਅਸੀਂ ਜਿਹੜੇ ਬੱਚੇ ਪੜ੍ਹਾਣੇ ਆ ਆਪਣੇ ਉਹਨਾਂ ਦਾ ਖੂਨ ਪੂਰਾ ਕਰਨਾ ਇਹ ਤਾਂ ਖੂਨ ਪੀਣ ਵਾਲੀਆਂ ਜੋਕਾਂ ਸੀ ਇਹ ਸੋ ਇਸ ਕਰਕੇ ਇਹ ਜਿਹੜੀ ਸੋਚ ਹੈ ਇਹ ਪੰਜਾਬ ਦੇ ਹਾਲਾਤ ਜੋ ਹੈ ਜਦੋਂ ਸਾਡੇ ਕੋਲ ਆਈ ਆ ਕੁਮਾਰ ਨਸ਼ਿਆਂ ਦੀ ਪਰਿਵਾਰ ਗੈਕਸਰਾਂ ਦੀ ਪਰਿਵਾਰ ਧਾਰਮਿਕ ਗ੍ਰੰਥਾਂ ਦੀਆਂ ਬਿਆਦਬੀਆਂ ਔਰਤਾਂ ਦੀ ਮਤੇ ਮਤਲਬ ਅਤਿਆਚਾਰ ਲੁੱਟਾਂ ਖੋਹਾਂ ਗਰੀਬਾਂ ਤੇ ਅਤਿਆਚਾਰ ਹੁਣ ਵੀ ਕਰ ਰਿਹਾ ਹੈ ਅਲੱਗ-ਅਲੱਗ ਤਿੱਕੇ ਨਾਲ ਕਰ ਰਿਹਾ ਹੈ ਔਰ ਜਿਹੜੀ ਕੇਂਦਰ ਸਰਕਾਰ ਹੈ ਮੇਰੇ ਨਾਨਾ ਜੀ ਪ੍ਰਚਾਰਕ ਪ੍ਰਚਾਰਕ ਹੁੰਦੇ ਸੀ ਜਿਹੜੇ ਆਪਣੇ ਸ਼੍ਰੋਮਣੀ ਕਮੇਟੀ ਦੇ ਬਹੁਤ ਵੱਡਾ ਉਹਨਾਂ ਦਾ ਅਹੁਦਾ ਸੀ ਉਹਨਾਂ ਨੂੰ 7 ਫਾਦੇ ਸਿਕਨੇ 골ਡ ਮੈਡਲ ਵੀ ਦਿੱਤਾ ਸੀ ਬਹੁਤ ਵੱਡੇ ਵਿਦਵਾਨ ਸੀ ਉਹ ਕਹਿੰਦੇ ਹੁੰਦੇ ਸੀ ਕਿ ਲੁਟੇਰੇ ਦੋ ਤਰ੍ਹਾਂ ਦੇ ਆਉਂਦੇ ਆ ਇੱਕ ਤਾਂ ਆਉਂਦੇ ਆ ਜਿਹੜੇ ਜਿਹਨੂੰ ਆਪਾਂ ਚੋਰ ਕਹਿੰਦੇ ਆ ਡਾਕੂ ਕਹਿੰਦੇ ਆ ਇੱਕ ਸੱਜਣ ਠੱਗ ਐਸੋਲੇ ਕੇਂਦਰ ਦੇ ਵਿੱਚ ਸੱਜਣ ਠੱਗ ਬੈਠੇ ਹੋਏ ਅਸਿਰੋ ਉਹ ਸਕੀਮ ਤਾਂ ਲੈ ਕੇ ਆਣਗੇ ਜੀ ਭਗਵਾਲ ਦੇ ਨਾਂ ਦੇ ਉੱਤੇ ਬਟ ਇਹ ਲੋਕਾਂ ਨੂੰ ਗੱਲਾਂ ਸਮਝਾਉਣ ਦੀ ਲੋੜ ਹੈ ਤੁਹਾਨੂੰ ਜੀ ਕੱਲੇ-ਕੱਲੇ ਪਰਿਵਾਰ ਨੂੰ ਸਮਝਾਉਣ ਦੀ ਲੋੜ ਹੈ ਜਿਵੇਂ ਕਿਸਾਨ ਸਮਝ ਗਏ ਸੀ ਮਜ਼ਦੂਰਾਂ ਦੀ ਬਹੁਤ ਮਜਬੂਰੀਆਂ ਹੁੰਦੀਆਂ ਉਹਨਾਂ ਨੂੰ ਸਮਝਾਉਣ ਦੀ ਲੋੜ ਹੈ ਵੀ 125 ਬਜਟ ਘਟਾ ਰਹੇ ਆ ਜਦੋਂ ਵਧਾ ਰਹੇ ਕਿੱਦਾਂ ਹੋ ਸਕਦਾ ਜੀ ਇਹ ਤੇ ਬੇਵਕੂ ਸਮਝਿਆ ਲੋਕਾਂ ਨੂੰ ਵੋਟਾਂ ਤੋਂ ਪਹਿਲਾਂ ਥੋੜੇ ਜਿਹੇ ਪੈਸੇ ਦਿਓ ਤੇ ਪ੍ਰੋਫੈਕਸ਼ਨ ਜਦ ਤਰੋ ਜੋ ਵਿਹਾਰਤ ਕਰਦੇ ਆ ਹੜ ਪੰਜਾਬ ਚ ਆਇਆ ਗ੍ਰਾਂਟ ਵੀ ਪੰਜਾਬ ਚ ਦੇਓਗੇ ਜਾਂ ਵਿਹਾਰਤ ਦੇਓਗੇ ਐਦਾਂ ਕਰਦੇ ਆ ਜੀ ਜਿਹੜੇ ਸੱਜਣ ਠਾਕਿਆ ਉਹਨਾਂ ਤੋਂ ਸਾਵਧਾਨ ਹੋਣ ਦੀ ਲੋੜ ਹੈ ਇਹ ਧਰਮ ਦੇ ਜਿਹੜੇ ਆ ਗਏ ਨਾ ਇਹ ਧਰਮ ਦੇ ਨਾਂ ਤੇ ਧੋਖਾ ਦਿੰਦੇ ਆ ਕੋਈ ਵੀ ਆ ਤੁਸੀਂ ਆਤਸੀ ਦਾ ਮਸਲਾ ਦੀ ਗੱਲ ਪੁੱਛੀ ਜਾਂਦੇ ਮੈਨੂੰ ਪੱਤਰਕਾਰ ਉਹਨੇ ਗੱਲ ਕਹੀ ਨਹੀਂ ਉਹ ਜੀ ਇਹ ਗ੍ਰਾਮ ਸਟੇਅ ਕਰਦਾ ਉਹ ਬੜਾ ਇੱਕ ਸੀਗਾ ਲੋਕ ਆਪਣਾ ਜਿਹੜਾ ਕ੍ਰਿਸਚੀਅਨ ਸੀਗਾ ਬਹੁਤ ਨੇਕ ਬੰਦਾ ਸੀਗਾ ਚੈਲਰਟੀ ਕਰਦਾ ਸੀਗਾ ਸੇਵਾ ਕਰਦਾ ਸੀਗਾ ਹੁਣ ਜੇ ਹਸ ਪਾਤਾ ਰਹੇ ਨੇ ਬਾਅਦ ਪਤਾ ਲੱਗਿਆ ਉਹਦੇ ਕੰਪਿਊਟਰ ਦੇ ਵਿੱਚ ਆਪ ਪਾਤਾ ਇਹਨਾਂ ਨੇ ਸੌਫਟਵੇਅਰ ਜਿਹਾ ਉਹਨੇ ਕਹੀ ਨਹੀਂ ਸੀ ਗੱਲ ਉਹਦੇ ਉਹਦੇ ਸਿਰ ਪਾ ਕੇ ਉਹਨੂੰ ਜੇਲ੍ਹ ਚ ਰੱਖਿਆ ਬਚਾਰਾ ਜੇਲ੍ਹ ਚ ਮਰ ਗਿਆ ਉਹਨੂੰ ਸੇਪਰ ਤੱਕ ਨਹੀਂ ਦਿੱਤਾ ਸੋ ਇਹ ਜਿਹੜੇ ਇਹਨਾਂ ਤੋਂ ਸਾਵਧਾਨ ਹੋਣ ਜੀ ਉਹਨਾਂ ਸਾਡੇ ਲੀਡਰਾਂ ਨੂੰ ਜੇਲ੍ਹ ਚ ਬੰਦ ਕਰਤਾ ਜੀ ਇਹਨਾਂ ਨੇ ਪਹਿਲੀ ਵਾਰੀ ਜਦੋਂ ਸਾਡੀ ਸਰਕਾਰ ਬਣੀਆ ਦਿੱਲੀ ਚ 20 ਤੋਂ 15 ਤੋਂ ਲੈ ਕੇ 20 ਤੱਕ 2020 ਤੱਕ ਆਲਮੇ ਤੇ ਕਿਲਜੀਵਾ ਲੋਕਾਂ ਚ ਗਿਆ ਉਹਨੇ ਕਿਹਾ ਜੇ ਸਾਨੂੰ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟਾਂ ਪਾ ਦਿਓ ਕਿ ਨਹੀਂ ਕੀਤਾ ਤਾਂ ਨਾ ਪਾਓ ਲੋਕਾਂ ਨੇ ਚੋਣ ਚਿੱਟਾਂ ਦੇ ਦਿੱਤੀਆਂ ਉਹਨਾਂ ਨੂੰ ਅਸੀਂ ਵੀ ਇਹੀ ਕਹਿਣਾ ਜੀ ਐਦਾਂ ਇਲੈਕਸ਼ਨ ਲੜਨੀ ਆਪਾਂ ਆਪਾਂ ਇਸ ਤਰ੍ਹਾਂ ਕੰਮ ਕਰਨਾ ਜਿਹੜੇ ਹੁਣ ਚਾਹੇ ਚਾਹੇ ਤੁਸੀਂ ਕੌਂਸਲਰ ਹੋ ਚਾਹੇ ਜ਼ਿਲ੍ਹਾ ਪ੍ਰੇਸ਼ਦ ਦੇ ਮੈਂਬਰ ਹੋ ਬਲਾਕ ਸੰਤੀ ਦੇ ਹੋ ਪਾਰਟੀ ਦੇ ਅਧਿਕਾਰੀ ਹੋ ਪਾਰਟੀ ਦੇ ਸੇਵਾਦਾਰ ਹੋ ਸਭ ਤੋਂ ਉੱਚਾ ਜਿਹੜਾ ਸਤਕਾਰ ਮੇਰੇ ਮਨ ਵਿੱਚ ਹੈ ਉਹ ਉਹ ਬੰਦਾ ਹੈ ਜਿਹਦੇ ਕੋਲੇ ਪਾਰਟੀ ਦਾ ਅਹੁਦਾ ਵੀ ਕੋਈ ਨਹੀਂ ਜਿਹਦੇ ਕੋਲੇ ਕੋਈ ਚੁਣਿਆ ਹੋਇਆ ਪ੍ਰਤੀਨਿਧੀ ਕੋਈ ਵੀ ਨਹੀਂ ਉਹਦੇ ਚ ਜੈਸਾ ਕਰ ਜਿੱਥੇ ਆ ਉਹ ਖੜੇ ਪਿੱਛੇ ਪਿੱਛੇ ਉਹ ਜੈ ਸਾਈਕਲ 'ਚ ਖੜਿਆ ਦੇਖੋ ਨਾ ਉਹਦਾ ਮੰਗ ਰਿਹਾ ਜੀ ਕੋਈ ਨਹੀਂ ਮੰਗਦੇ ਉਹਨੇ ਇਹ ਕੰਮ ਨਹੀਂ ਕਰਦੇ ਜੀ ਕੰਮ ਕਰਦੇ ਗਾਂਧੀ ਜੀ ਵਾਂਗੂੰ ਜੁੱਤਾ ਜੀ ਆ ਸੁਰੇਸ਼ ਕੜਾ ਮੁੰਡਾ ਆ ਖੜਿਆ ਜੀ ਆਪਣੇ ਸਾਰਿਆਂ ਨਾਲ ਸ਼ਾਬਾਸ਼ ਇਹ ਵੀ ਇਹਨਾਂ ਦੀ ਹੈ ਸਭ ਤੋਂ ਜ਼ਿਆਦਾ ਸ਼ਾਬਾਸ਼ ਇਹਨਾਂ ਦੀ ਹੈ ਜੀ ਮੇਰੀ ਨਜ਼ਰ 'ਚ ਸਭ ਤੋਂ ਵੱਡੇ ਪਰ ਮੇਰੇ ਸਤਿਕਾਰ ਦੇ ਨੇ ਜੀ ਜਿਹੜੇ ਨਿਸ਼ਕਾਮ ਠੀਕ ਹੈ ਸੋ ਸਭ ਤੋਂ ਐਕਚੁਅਲੀ ਸੇਵਾਦਾਰ ਹੋਈ ਹੈ ਹੋਈ ਹੈ ਜੀ ਬਲੋ ਸਭ ਤੋਂ ਉੱਚਾ ਉਹਦਾ ਇਹਨਾਂ ਦਾ ਹੈ ਜੀ ਮੇਰੇ ਮਨ 'ਚ ਜਿਹੜਾ ਨਿਸ਼ਕਾਮ ਭਾਵਨਾ ਦੇ ਨਾਲ ਕੰਮ ਕਰਦਾ ਹੈ ਤੇ ਇਸ ਕਰਕੇ ਆਪਾਂ ਜੇ ਨਿਸ਼ਕਾਮ ਭਾਵਨਾ ਦੇ ਨਾਲ ਅਗਲੀ ਗੱਲ ਕੇਜਦੀਵਾਲ ਜੀ ਨੇ ਕਹਿਤੀ ਆ ਭਗਵੰਤ ਮਾਨ ਜੀ ਨੇ ਕਹਿਤੀ ਆ ਮਨੀਸ਼ੋਦੀ ਜੀ ਨੇ ਕਹਿਤੀ ਆ ਲੋਕਾਂ ਵੱਲੋਂ ਭੱਜਣਾ ਲੋਕਾਂ ਤੋਂ ਜਾਣਾ ਕੰਮ ਕਰਨਾ ਮੈਂ ਆਂਗਾ ਤੁਹਾਡੇ ਕੋਲ ਭਗਵੰਤ ਮਾਨ ਜੀ ਆਣਗੇ ਕੇਜਦੀਵਾਲ ਜੀ ਆਏਗਾ ਤੁਹਾਨੂੰ ਟਿਕਟਾ ਦੇਵਾਂਗੇ ਤੁਹਾਡੇ ਵਿੱਚੋਂ ਬਣਾਵਾਂਗੇ ਜਿਹੜੇ ਅਗਲੇ ਵੱਡੇ ਵੱਡੇ ਅਫਸਰ ਹੋਣਗੇ ਚੇਅਰਮੈਨ ਵੀ ਤੁਹਾਡੇ ਵਿੱਚੋਂ ਬਣਨਗੇ ਜਿਹੜਾ ਬੰਦਾ ਕੰਮ ਕਰਦਾਗਾ ਉਹਨੂੰ ਚੱਕ ਕੇ ਲੈਣਾ ਉੱਪਰ ਅਸੀਂ ਜਾਵਾਂਗੇ ਠੀਕ ਆ ਕੰਮ ਕਰਨ ਵਾਲੇ ਨੂੰ ਜਿਹੜਾ ਸਾਡੇ ਜਿਹੜਾ ਲੀਡਰਾਂ ਪਿੱਛੇ ਭੱਜੂਗਾ ਸਾਡੇ ਪਿੱਛੇ ਭੱਜੂਗਾ ਉਹ ਸਭ ਦੇ ਲਈ ਵੀ ਆਪਣਾ ਟਾਈਮ ਖਰਾਬ ਕਰ ਰਹੇ ਆ। ਆਪਣੇ ਲੋਕਾਂ ਤੇ ਆਪਣੇ ਪਿੰਡ ਤੇ ਆਪਣੇ ਕੰਮ ਤੇ ਸਾਰਾ ਧਿਆਨ ਉੱਥੇ ਰੱਖੋ। ਆਪਾਂ ਮਿਲਾਂਗੇ ਜੂੜ ਮਿਲਾਂਗੇ ਠੀਕ ਹੈ। ਮੈਂ ਵੀ ਮੇਰੇ ਦਾ ਕਿਤੇ 6 ਮਹੀਨੇ ਬਾਅਦ ਅਰਬਿੰਦ ਕੇ ਜੀ ਆਵਾਜ਼ ਨੂੰ ਭਗਵਾਨ ਮੰਦਿਰ ਤੇ ਮਤਲਬ ਇੱਕੋ ਗੱਲ ਹੁੰਦੀ ਆ। ਥੋੜਾ ਚਾਹੇ ਆਨੰਦਪੁਰ ਸਾਹਿਬ ਦਾ ਸੀਗਾ ਚਾਹੇ ਫਤੇਗੜ ਸਾਹਿਬ ਚ ਫਤੇਗੜ ਸਾਹਿਬ ਦੇ ਮੇਲੇ ਤੇ 47700 ਦੇ ਕਰੀ ਬੰਦੇ ਜਿਹੜੇ ਆ ਉਹ ਆਮ ਆਦਮੀ ਕਲੀਨਿਕ ਚ ਦਵਾਈ ਲੈ ਕੇ ਗਏ ਜੀ ਬਾਬਾ ਲੋੜ ਤਾਂ ਸੀ ਉਹਨਾਂ ਨੂੰ ਜੇ ਨਹੀਂ ਆਪਾਂ ਲਾਂਦੇ ਉਹ 댓 ਮੀਨਸ ਲੋਕ ਔਖੇ ਹੁੰਦੇ ਡਾਕਟਰ ਦੇ ਜਾਂਦੇ ਬਾਹਰੋਂ ਆਏ ਹੋਇਆ ਸੰਗਤ 50 ਲੱਖ ਬੰਦੇ ਆਏ ਜੀ ਉੱਥੇ 50 ਲੱਖ ਬੰਦੇ ਦੇਖਿਆ ਆਰੇ ਵੀ ਪਹਿਲੀ ਵਾਰੀ ਇਹ ਸਰਕਾਰ ਜਿਹੜੀ ਸਫਾਈ ਦਾ ਪੀਣ ਵਾਲੇ ਪਾਣੀ ਦਾ ਡਾਕਟਰੀ ਸਹੂਲਤਾਂ ਦਾ ਬਲੱਡ ਡੋਨੇਸ਼ਨ ਕੈਂਪ ਆ organ donation ਕੈਂਪ ਆਪਣੇ ਅੰਗਦਾਨ ਕਰੋ ਮੈਂ ਸਾਰੇ ਕਰਤੇ ਆਪਣੇ ਸਾਰਿਆਂ ਨੂੰ ਬੇਨਤੀ ਹੈ ਜੀ ਆਪਣੇ ਆਪਣੇ ਅੰਗਦਾਨ ਪਲੈਜ ਕਰ ਲੈਣਾ ਤੁਸੀਂ ਜਦੋਂ ਆਪ ਤੋਂ 50 100 ਸਾਲ ਬਾਅਦ ਜਾਓਗੇ ਉਸਲੇ ਰੋਡ ਉਸਲੇ ਦੇਖਣਗੇ ਜੇ ਤੁਹਾਡੇ ਬਾਅਦ ਵੀ ਮੇਰੇ ਮੇਰੇ ਤੋਂ ਬਾਅਦ ਵੀ ਮੇਰੇ ਗੁਰਦੇ ਕੰਮ ਕਰਨਗੇ ਮੇਰੀਆਂ ਅੱਖਾਂ ਕੰਮ ਕਰਨਗੀਆਂ ਕਿਸੇ ਦੀ ਜ਼ਿੰਦਗੀ ਰੌਸ਼ਨ ਆਏਗੀ ਹਰ ਤੇ ਸੋ ਇਸ ਕਰਕੇ ਆਪਾਂ ਇੱਕ ਅਲੱਗ ਕਿਸਮ ਦੀ ਪਾਰਟੀ ਹੈ ਜਿਹੜਾ ਬੰਦਾ ਕੰਮ ਕਰੇਗਾ ਉਹ ਆਮ ਆਦਮੀ ਪਾਰਟੀ ਚ ਉੱਪਰ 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 ਜਾਊਗਾ ਇਹ ਸਿਰੇ ਤੇ ਲਾਜਾ ਨਹੀਂ ਤਾਂ ਉਹ ਬਲੰਦੀਆਂ 'ਤੇ ਜਾਊਗਾ ਆਪਣੇ ਕੰਮ ਤੇ ਫੋਕਸ ਰੱਖਣਾ ਹੁਣ ਤੁਹਾਡੇ ਕੇ ਚੇਅਰਮੈਨ ਲੱਗਣੇ ਆ ਵੀ ਮੈਂ ਡਿਜ਼ਰਵ ਕਰਦਾ ਸੀ ਮੈਨੂੰ ਨਹੀਂ ਮਿਲਿਆ ਪਤਾ ਨਹੀਂ ਕਦੋਂ ਮਿਲਣਾ ਜੀ ਮੈਂ ਪਹਿਲੀ ਵਾਰੀ ਮੰਤਰੀ ਨਹੀਂ ਬਣਿਆ ਦੂਜੀ ਵਾਰੀ ਨਹੀਂ ਬਣਿਆ ਤੇ ਤੀਜੀ ਵਾਰੀ ਬਣ ਗਿਆ ਠੀਕ ਹੈ ਮੈਂ ਕਹਿੰਦੇ ਕਹਿ ਨਹੀਂ ਮੈਂ ਮੈਨੂੰ ਲਾਓ ਮੰਤਰੀ ਬਣੇ ਕਿਉਂ ਨਾ ਨਾ ਮੈਂ ਕਦੇ ਸਟੇਜ ਤੇ ਚੜਨ ਦੀ ਕੋਸ਼ਿਸ਼ ਕੀਤੀ ਆ ਜਦੋਂ ਉਹਨਾਂ ਨੇ ਆਵਾਜ਼ ਦੇ ਕੇ ਕਿਹਾ ਕਿ ਡਾਕਟਰ ਨੀਰਸੇ ਕੋ ਪਰਵੋਚੇ ਤੇ ਤਾਂ ਗਏ ਆ ਜਦੋਂ ਉਹਨਾਂ ਨੇ ਆਵਾਜ਼ ਦੇ ਕੇ ਕਿਹਾ ਡਾਕਟਰ ਬੀਰਸੇ ਕਿ ਆ ਕੇ ਸਮਝ ਚੱਕੋ ਠੀਕ ਹੈ ਤਾਂ ਚੱਕਿਆ ਆਪਾਂ ਸੋ ਇਹ ਕਿਸੇ ਦੇ ਪਿੱਛੇ ਭੱਜਣ ਨਾਲ ਬਿਲਕੁਲ ਨਹੀਂ ਕਰਨਾ ਜੀ ਮੇਰਾ ਸੂਲ ਨਹੀਂ ਆਏ ਆਪਣੇ ਕੰਮ ਤੇ ਲੱਗੇ ਰਹਿਣਾ ਸ਼ੁਰੂ ਤੋਂ ਜਦੋਂ ਮੈਂ ਪੜ੍ਹਦਾ ਵੀ ਸਹੀ ਸੋਚ ਸੀ ਮੇਰਾ ਤੇ ਆਪਣਾ ਪੜਾਈ ਵਿੱਚ ਤੁਸੀਂ ਬੈਸਟ ਹੋਣੇ ਚਾਹੀਦੇ ਆ ਆਪਣੇ ਕੰਮ 'ਚ ਵਸਤ ਹੋਣਾ ਚਾਹੀਦਾ ਤੇ ਇੱਕੋ ਇੱਕ 파ਰਟੀ ਆ ਜਿਹੜੀ ਆਮ ਆਦਮੀ 파ਰਟੀ ਆ ਜਿਹੜੀ ਮੈਰਿਟ ਬੇਸਡ ਹੈ ਆਪਾਂ ਨੌਕਰੀਆਂ ਵੀ ਮੈਰਿਟ ਤੇ ਦੇ ਰਹੇ ਆ ਮੈਰਿਟ ਬਣਾਓ ਆਪਣੀ ਮੈਰਿਟ ਦੇ ਉੱਪਰ ਚੱਲੋ ਤੁਸੀਂ ਆਪਣੇ ਨਾਲ ਕੰਪਲੀਟ ਕਰਨਾ ਕਿਸੇ ਹੋਰ ਨਾਲ ਨਹੀਂ ਕਰਨਾ ਆਪਣੇ ਨਾਲ ਜਿਹੋ ਜਿਹਾ ਤੁਸੀਂ ਕੱਲ ਸੀ ਅੱਜ ਬਿਹਤਰ ਕੱਲ ਨੂੰ ਹੋਰ ਬਿਹਤਰ ਹੋਰ ਬਿਹਤਰ ਹੋਰ ਬਿਹਤਰ ਆਪਣੇ ਆਪ ਨੂੰ ਵਧੀਆ ਇਨਸਾਨ ਬਣਾਈ ਚੱਲੋ ਲੋਕਾਂ ਦਾ ਸੇਵਾਦਾਰ ਬਣਾਈ ਚੱਲੋ ਜੇ ਤੁਸੀਂ ਤਰੱਕੀ ਕਰੋਗੇ ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਨੂੰ ਜਿਹੜਾ ਸਾਰਿਆਂ ਨੂੰ ਜੀ ਲੋੜੀ ਦੇ ਇੱਕ ਵਾਰ ਫਿਰ ਲੱਖ ਲੱਖ ਵਧਾਈਆਂ ਤੁਹਾਡੇ ਵਾਸਤੇ ਸ਼ੁਭ ਕਾਮਨਾਵਾਂ ਇੱਕ ਦੋ ਲਾਈਨਾਂ ਆ ਗਿਆ ਜਿਹੜੀਆਂ ਅਰਵਿੰਦ ਕੇਜੇਵਾਲ ਤੇ ਬਹੁਤ ਟੁੱਕਦੀਆਂ ਆ ਗਿਆ ਬਸ ਇਹ ਮਾਈ ਡਿਸਕਵਰੀ ਆਫ ਇੰਡੀਆ ਪਟਵਾਲਾ ਨਰੋਜੀਂ ਦੇ ਲਾਈਨਾਂ ਆ ਗਿਆ ਜਿਹੜਾ ਬਦਨ ਲਿਖਿਆ ਉਹਨੂੰ ਕਰੈਡਿਟ ਦੇਣਾ ਚਾਹੀਦਾ ਜੋ ਪੰਜਾਬ ਦੇ ਹਲਾਤ ਸੀ ਜਿਹੜੇ ਬੁਰੇ ਹਲਾਤ ਤੋਂ ਕੱਢ ਕੇ ਲੈ ਕੇ ਆਏ ਆ ਭਗਵਾਨਤਮਨ ਅਰਵਿੰਦ ਕੇਜੇਵਾਲ ਅੰਦੀਸ ਸੋਰੀਆ ਇਹ ਦੋ ਲਾਈਨਾਂ ਉਹਨਾਂ ਨੂੰ ਡੈਡੀਕੇਟਡ ਆ ਹਮ ਲਾਏ ਹੈ ਕਿਸ਼ਤੀ ਤੂਫਾਨ ਸੇ ਨਿਕਾਲ ਕੇ ਹਮ ਲਾਏ ਹੈ ਕਸ਼ਤੀ ਤੂਫਾਨ ਸੇ ਨਿਕਾਲ ਕੇ ਇਸ ਦੇਸ਼ ਕੋ ਮੇਰੇ ਬੱਚੋ ਰੱਖਣਾ ਸੰਭਾਲ ਕੇ ਅੱਜ ਬਹੁਤ سارے ਸੱਜਣਾ ਨੇ ਮੈਨੂੰ ਤ੍ਰਿਪੜੀ ਤੋਂ ਵੀ ਜਿਹੜੇ ਬੀਜੇਪੀ ਨੂੰ ਛੱਡ ਕੇ ਔਰ ਲੰਗ ਤੋਂ ਹੋਰ ਬਹੁਤ ਸਾਰੇ ਪਿੰਡਾਂ ਤੋਂ ਅੱਜ ਬਹੁਤ ਸਾਰੇ ਜਿਹੜੇ ਸਾਡੇ ਭਰਾ ਆ ਬਹੁਤ ਨਾਲ ਫੋਟੋਗ੍ਰਾਫੀ ਕਰਾਵਾਂਗਾ ਤੇ ਉਹ ਸਾਰੇ ਅੱਜ ਜਵਾਨੇਗ ਵਾਸਤੇ ਆਏ ਆ ਲੋਕਾਂ ਨੇ ਕਿਹਾ ਜੀ ਅਸੀਂ ਬੀਜੇਪੀ ਨੂੰ ਛੱਡ ਕੇ ਕੋਈ ਕਹਿੰਦਾ ਮੈਂ ਕਾਂਗਰਸ ਨੂੰ ਛੱਡ ਕੇ ਕੋਈ ਕਹਿੰਦਾ ਮੈਂ ਕਹਾਂ ਉਸ ਨੂੰ ਛੱਡ ਕੇ ਪਰਿਵਾਰਾਂ ਦੇ ਪਰਿਵਾਰ ਆਣ ਵਾਲੇ ਦਿਨਾਂ ਵਿੱਚ ਉਹ ਸਾਰਿਆਂ ਨੂੰ ਮੈਂ ਐਕਸੈਪਟ ਕਰਦਾ ਜੀ ਉਹਨਾਂ ਨੇ ਅੱਜ ਸਾਨੂੰ ਜੁਆਇਨ ਕਰ ਲਿਆ ਬਟ ਐਦਾਂ ਹੀ ਉਹਦੇ ਵਾਸਤੇ ਸਵਾਗਤ ਕਰਾ ਕੇ ਆਪਾਂ ਉਹਨੂੰ ਜੁਆਇਨ ਕਰਾਵਾਂਗੇ ਸੋ ਸਾਰਿਆਂ ਦਾ ਸਵਾਗਤ ਹੈ ਜੀ ਤੇ ਹੁਣ ਆਪਾਂ ਹਰ ਪਾਰ ਦੀ ਦਾ ਸਨਮਾਨ ਕਰਾਂਗੇ ਜਿਹੜਾ ਜਿਹੜਾ ਪਿਛਤ ਜਿੱਤ ਕੇ ਆਇਆ ਜੀ ਬਹੁਤ ਬਹੁਤ ਮਾਰਕ ਹੈ ਚਲੋ ਵਾਗ ਰੋ ਹਮਨ

ਮੈਂ ਸਾਰੇ ਜਿਹੜਾ ਮੇਰਾ ਪੜਾਲਾ ਦਿਆਤੀ ਦਾ ਪਰਿਵਾਰ ਹੈ ਉਹਨਾਂ ਦੇ ਨਾਲ ਲੋਹੜੀ ਦੀ ਮਤਲਬ ਉਹਨੂੰ ਮੈਂ ਵਧਾਈਆਂ ਵੀ ਦਿੱਤੀਆਂ ਖੁਸ਼ੀਆਂ ਵੀ ਮਨਾਈਆਂ ਔਰ ਉਹਨਾਂ ਨਾਲ ਅਸੀਂ ਜਿਹੜਾ ਪ੍ਰਣ ਵੀ ਕੀਤਾ ਇਕੱਠੇ ਹੋ ਕੇ ਕਿ ਅਸੀਂ ਆਉਣ ਵਾਲੇ ਜਿਹੜਾ ਸਾਡਾ ਹੁਣ ਇਹ ਵਾਲਾ ਸਾਲ ਹੈ ਸਾਡਾ ਇਹਦੇ ਚ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਅਰਵਿੰਦ ਕੇਜੀਵਾਲ ਜੀ ਨੇ ਰੰਗਲਾ ਪੰਜਾਬ ਦਾ ਮਿਸ਼ਨ ਸ਼ੁਰੂ ਕੀਤਾ ਹੈਗਾ ਜਬrana ਚਾਹੁੰਦੇ ਆ ਉਹਦੇ ਵਾਸਤੇ ਅਸੀਂ ਸਾਰੇ ਜਣੇ ਮਿਲ ਕੇ ਡੈਡੀਕੇਟਿਡ ਟੀਮ ਦੀ ਤਰ੍ਹਾਂ ਅਰਵਿੰਦ ਕੇਜੀਵਾਲ ਮਨੀਸ਼ ਸੋਧਿਆ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਟੀਮ ਹੈ ਜਿਹੜੀ ਅਸੀਂ ਮਿਲ ਕੇ ਸਾਰੇ ਜਣੇ ਕੰਮ ਕਰਾਂਗੇ ਜਿਹਦੇ ਵਿੱਚ ਸਾਡੇ ਬਹੁਤ ਸਾਰੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਸਾਡੇ ਕਾਉਂਸਲਰਸ ਔਰ ਮੇਅਰ ਵਗੈਰਾ ਸਾਰੇ ਜਿੰਨੇ ਵੀ ਸਾਡੇ ਜਿਹੜੇ ਲੋਕਲ ਬਾਡੀਜ਼ ਦੇ ਵਿੱਚ ਚੁਣੇ ਗਏ ਆ ਪਿਛਲੇ ਡੇਢ ਸਾਲ ਵਿੱਚ ਦੋ ਸਾਲ ਦੇ ਵਿੱਚ ਅਸੀਂ ਸਾਰੇ ਹੁਣ ਸਾਡੀ ਬਹੁਤ ਵੱਡੀ ਟੀਮ ਹੈ ਔਰ ਅਸੀਂ ਲੋਕਾਂ ਦੇ ਨਾਲ ਜੋ ਵਾਅਦੇ ਪੂਰੇ ਕੀਤੇ ਅਸੀਂ ਸਾਰੀਆਂ ਤਕਰੀਬਨ ਗਾਰੰਟੀਆਂ ਪੂਰੀਆਂ ਕੀਤੀਆਂ ਆਉਣ ਵਾਲੇ ਦਿਨਾਂ ਦੇ ਵਿੱਚ 10 ਲੱਖ ਦਾ ਬੀਮੇ ਦਾ ਵੀ ਔਰ ਜਿਹੜਾ ਯੋਧ ਨਸ਼ੇ ਵਿਰੋਧ ਹੈ ਉਹਨੂੰ ਪਿੰਡਾਂ ਨੂੰ ਮਹੱਲਿਆਂ ਨੂੰ ਨਸ਼ਾ ਮੁ ਔਰ ਇਹਦੇ ਨਾਲ ਨਾਲ ਜਿਹੜਾ ਲੋਕਾਂ ਦਾ ਜਿਹੜਾ ਹੈਗਾ ਅਸੀਂ ਇਲੈਕਸ਼ਨ ਜਿੱਤੀਆਂ ਸੀ ਹੁਣ ਲੋਕਾਂ ਦੇ ਅਸੀਂ ਦਿਲ ਜਿੱਤਨੇ ਆ ਔਰ ਜਿਸ ਤਰ੍ਹਾਂ ਆਰਵਿੰਦ ਕੇਜੀ ਵਾਲਦੀ ਚਾਹੁੰਦੇ ਆ ਕਿ ਅਸੀਂ ਲੋਕਾਂ ਨੂੰ ਜਾ ਕੇ ਆਈਏ ਵੀ ਦੇਖੋ ਸਾਰੇ ਵਾਅਦੇ ਪੂਰੇ ਕਰਕੇ ਆਏ ਆ ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਪਾਓ ਅਸੀਂ ਵੋਟ ਵੀ ਇਸ ਤਰ੍ਹਾਂ ਮੰਗਣੀ ਆ ਅਸੀਂ ਇਹ ਨਹੀਂ ਕਹੜਾ ਕਿ ਸਾਨੂੰ ਇੱਕ ਮੌਕਾ ਹੋਰ ਦੇਓ ਅਸੀਂ ਇੱਕ ਵਾਰੀ ਕਿਹਾ ਸੀ ਸਾਨੂੰ ਇੱਕ ਮੌਕਾ ਦਿਓ ਲੋਕਾਂ ਨੇ ਦੇ ਦਿੱਤਾ ਹੁਣ ਅਸੀਂ ਆਪਣਾ ਕੰਮ ਕਰਨਾ ਸਾਡਾ ਸਾਰਾ ਧਿਆਨ ਜਿਹੜਾ ਫੋਕਸ ਤੇ ਰਹੇਗਾ ਖਾਸ ਕਰਕੇ ਔਰਤਾਂ ਤੇ ਬੱਚਿਆਂ ਦੇ ਉੱਤੇ ਅਸੀਂ ਜਿਹੜਾ ਔਰਤਾਂ ਔਰ ਬੱਚਿਆਂ ਦੀ ਸਿਹਤ ਦਾ ਜ਼ਿਆਦਾ ਧਿਆਨ ਰੱਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਔਰ ਲੋਕਾਂ ਨੂੰ ਜਿਹੜੀਆਂ ਜਨਤਕ ਸਹੂਲਤਾਂ ਪੀਣ ਵਾਲਾ ਸਾਫ਼ ਪਾਣੀ ਸਾਫ਼ ਸੁਥਰੀਆਂ ਸੜਕਾਂ ਸੀਵਰੇਜ ਸਟ੍ਰੀਟ ਲਾਈਟ ਔਰ ਪਿੰਡਾਂ ਦੇ ਵਿੱਚ ਵੀ ਖੇਡ ਦੇ ਮੈਦਾਨ ਛੱਪੜਾਂ ਦੀ ਸਫਾਈ ਸਟ੍ਰੀਟ ਲਾਈਟਾਂ ਸੋਲਰ ਲਾਈਟਾਂ ਇਸੇ ਤਰ੍ਹਾਂ ਜਿਹੜੇ ਹਰ ਪਿੰਡ ਦੇ ਵਿੱਚ ਜਿਹੜੀ ਸਾਡੀ ਕੋਸ਼ਿਸ਼ ਹੈ ਕਿ ਆਮ ਇੱਕ ਪਿੰਡ ਕਲੀਨਿਕ ਹੋਵੇ ਔਰ ਸ਼ਹਿਰਾਂ ਦੇ ਵਿੱਚ ਸਫੀਸ਼ੀਐਂਟ ਅਸੀਂ ਜਿਹੜੇ ਹੈਗੇ ਆ ਆਮ ਆਦਮੀ ਕਲੀਨਿਕ ਬਣਾਏ ਆ ਤੇ ਉਹਦੇ ਚੋਂ ਕਰੋੜਾਂ ਲੋਕ ਜਿਹੜੇ ਹੈਗੇ ਆ ਲੱਖਾਂ ਨਹੀਂ ਕਰੋੜਾਂ ਲੋਕ ਦਵਾਈ ਲੈ ਰਹੇ ਆ ਬਾਕੀ ਅਸੀਂ ਜਿਹੜਾ ਸਕੈਂਡਰੀ ਕੇਅਰ ਤੇ ਟਰਸਰੀ ਕੇਅਰ ਨੂੰ ਵੀ ਜਿਸ ਤਰ੍ਹਾਂ ਲਿਵਰ ਟ੍ਰਾਂਸਪਲੈਂਟ ਤੱਕ ਅਸੀਂ ਪਹੁੰਚੇ ਆ ਬਹੁਤ ਜਲਦੀ ਗੁਰਦਿਆਂ ਦਾ ਕਿਡਨੀ ਟ੍ਰਾਂਸਪਲੈਂਟ ਵੀ ਸ਼ੁਰੂ ਕਰਨ ਜਾ ਰਹੇ ਆ ਤੇ ਇਸ ਲੋਕਾਂ ਨੂੰ ਬਿਹਤਰ ਸਿਹਤ ਥੋਲਤਾ ਅੱਛੀ ਐਜੂਕੇਸ਼ਨ ਤੇ ਰੋਜ਼ਗਾਰ ਇਹ ਸਾਡਾ ਫੋਕਸ ਰਹੇਗਾ ਆਉਣ ਵਾਲੇ ਜਿਹੜੇ ਸਾਲ ਇਸ ਸਾਲ ਦੇ ਵਿੱਚ ਡਾਕਟਰ ਸਾਹਿਬ ਤੋਂ ਇਹਦੇ ਨਾਲ ਮੈਂ ਫਿਰ ਇੱਕ ਵਾਰੀ ਲੋਕਾਂ ਨੂੰ ਲੋੜੀਂਦੀਆਂ ਲੱਖ ਲੱਖ ਵਧਾਈਆਂ ਦਿੰਦਾ ਬਹੁਤ ਬਹੁਤ